ਗਿਆਨ ਦੇ ਮਹਾਨ ਮਹਾਨ ਸਾਗਰ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕਰਕੇ ਸਤਿਗੁਰਾਂ ਦੇ ਚਰਨਾਂ ਦੇ ਨਾਲ, ਗੁਰਬਾਣੀ ਦੇ ਨਾਲ ਜੁੜਨ ਦਾ ਆਪਾਂ ਯਤਨ ਕਰਦੇ ਹਾਂ। ਲੜੀਵਾਰ ਵਿਆਖਿਆ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸਰਵਣ ਕਰਦੇ ਆ ਰਹੇ ਹਾਂ। ਅੱਜ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ੍ਰੀ ਰਾਗ ਦੇ ਵਿੱਚ ਬਹੁਤ ਸੋਹਣਾ ਸਾਨੂੰ ਸਮਝਾਉਣਾ ਕਰਨਾ ਹੈ। ਪਾਤਸ਼ਾਹ ਜੀ ਆਖਦੇ ਨੇ, ਸ੍ਰੀ ਰਾਗ ਮਹੱਲਾ ਪਹਿਲਾ, ਕੁੰਗੂ ਕੀ ਕਾਇਆ ਰਤਨਾ ਕੀ ਲਲਿਤਾ, ਅਗਰ ਵਾਸ ਤਨ ਸਾਸ। ਅੱਠ ਸੱਠ ਤੀਰਥ ਕਾ ਮੁਖ ਟੀਕਾ, ਤਿਤ ਘਟ ਮਤ ਵਿਗਾਸ। ਕੁੰਗੂ ਕਹਿੰਦੇ ਨੇ ਚੰਦਨ ਨੂੰ ਪਿਆਰ ਵਾਲੇ, ਲਲਿਤਾ ਕਹਿੰਦੇ ਨੇ ਜੀਵਾਂ ਨੂੰ। ਕੁੰਗੂ ਕੀ ਕਾਇਆ, ਭਾਵੇਂ ਤੂੰ ਆਪਣੀ ਕਾਇਆ ਨੂੰ ਚੰਦਨ ਦੀ ਬਣਾ ਲੈ, ਜੀਭ ਨੂੰ ਰਤਨਾ ਦੇ ਨਾਲ, ਰਤਨਾ ਕੀ ਲਲਿਤਾ, ਰਤਨਾ ਦੇ ਨਾਲ ਜੜ ਲੈ, ਰਤਨਾ ਦੀ ਜੀਭ ਬਣਾ ਲੈ। ਅਗਰ ਵਾਸ, ਅਗਰ ਇੱਕ ਲੱਕੜ ਹੁੰਦੀ ਹੈ ਜਿਹਦੇ ਵਿੱਚ ਬਹੁਤ ਖੁਸ਼ਬੂ ਹੁੰਦੀ ਹੈ, ਉਹਨੂੰ ਸਾੜੀਏ ਜਾਂ ਵੱਢੀਏ ਉਹ ਬਹੁਤ ਖੁਸ਼ਬੂ ਦਿੰਦੀ ਹੈ। ਵੱਢਦਿਆਂ ਵੱਢਦਿਆਂ ਵੀ ਬੜੀ ਖੁਸ਼ਬੂ ਇਹਦੇ ਤੋਂ ਆਉਂਦੀ ਹੈ, ਸਾੜਦਿਆਂ ਉਦੋਂ ਵੀ ਬੜੀ ਧੂਏ ਦੇ ਵਿੱਚੋਂ ਖੁਸ਼ਬੂ ਆਉਂਦੀ ਹੈ। ਪਾਤਸ਼ਾਹ ਜੀ ਕਹਿੰਦੇ ਨੇ ਭਾਵੇਂ ਅਗਰ ਦੀ ਚੰਦਨ ਵਰਗੀ ਵਾਸਨਾ ਤੇਰੇ ਸਰੀਰ ਤੋਂ ਆਵੇ, ਉਹਦੀ ਸੁਗੰਧੀ ਤੇਰੇ ਸਰੀਰ ਨੂੰ ਲੱਗੀ ਹੋਵੇ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਅੱਠ ਸੱਠ ਤੀਰਥ ਕਾ ਮੁਖ ਟੀਕਾ, ਤਿਤ ਘਟ ਮਤ ਵਿਗਾਸ। ਅਠਾਹਠ ਤੀਰਥਾਂ ਦਾ ਪੁੰਨ ਤੇਰੇ ਕੋਲ ਹੋਵੇ, ਉਹਨਾਂ ਦਾ ਟੀਕਾ ਤੇਰੇ ਕੋਲ ਹੋਵੇ। ਗੁਰਬਾਣੀ ਕਹਿੰਦੀ ਹੈ ਅਠਾਹਠ ਤੀਰਥ ਕੇਵਲ ਤੇ ਕੇਵਲ ਗੁਰਬਾਣੀ ਪੜ੍ਹਦਿਆਂ ਹੀ ਸਾਨੂੰ ਮਿਲ ਜਾਂਦੇ ਨੇ ਪਿਆਰ ਵਾਲੇ, ਜਾਣ ਦੀ ਵੀ ਤੈਨੂੰ ਲੋੜ ਨਹੀਂ ਪੈਣੀ। ਗੁਰਬਾਣੀ ਨੇ ਤੈਨੂੰ ਇੱਥੇ ਹੀ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਾ ਦੇਣਾ ਜੇ ਤੂੰ ਢੰਗ ਦੇ ਨਾਲ ਗੁਰਬਾਣੀ ਨੂੰ ਪੜ੍ਹੇ। ਹੁਣ ਆਪਾਂ ਇਸ਼ਨਾਨ ਕਰਦੇ ਹਾਂ, ਸਾਡਾ ਸਰੀਰ ਨਿਰਮਲ ਹੁੰਦਾ ਹੈ, ਸਰੀਰ ਦੀ ਗੰਦਗੀ ਦੂਰ ਹੁੰਦੀ ਹੈ। ਪਰ ਜਦੋਂ ਅਸੀਂ ਗੁਰਬਾਣੀ ਦੇ ਵਿੱਚ ਟੁੱਬੀਆਂ ਲਾਵਾਂਗੇ, ਸਾਡਾ ਮਨ ਨਿਰਮਲ ਹੁੰਦਾ ਹੈ, ਸਾਡਾ ਅੰਦਰ ਨਿਰਮਲ ਹੁੰਦਾ ਹੈ, ਸਾਡੇ ਅੰਦਰ ਦੀ ਮੈਲ ਦੂਰ ਹੁੰਦੀ ਹੈ। ਤੇ ਕਰਨਾ ਵੀ ਇਹੀ ਹੈ, ਤੀਰਥਾਂ ਤੇ ਜਾ ਕੇ ਵੀ ਸਰੀਰ ਨੂੰ ਮਲ ਗਏ ਹਾਂ, ਘਰ ਵਿੱਚ ਵੀ ਰੋਜ਼ ਆਪਾਂ ਮਲ ਮਲ ਕੇ ਨਹਾ ਰਹੇ ਹਾਂ। ਮਨ ਦੇ ਵਿੱਚ ਵਹਿਮ ਪਾ ਲਿਆ ਕਿ ਮੈਂ ਅਠਾਹਠ ਤੀਰਥਾਂ ਤੇ ਜਾਵਾਂਗਾ ਜਾਂ ਗੰਗਾ 'ਚ ਜਾਵਾਂਗਾ, ਕਿਸੇ ਹੋਰ ਤੀਰਥ ਤੇ ਜਾਵਾਂਗਾ, ਮੇਰੇ ਅੰਦਰ ਦੇ ਪਾਪ ਦੂਰ ਹੋ ਜਾਣਗੇ। ਪਾਤਸ਼ਾਹ ਜੀ ਕਹਿੰਦੇ ਨੇ ਤੇਰੇ ਮਨ ਦਾ ਵਹਿਮ ਹੈ, ਜਿਵੇਂ ਹਰ ਰੋਜ਼ ਘਰ ਦੇ ਵਿੱਚ ਨਹਾ ਲਿਆ ਇਵੇਂ ਉੱਥੇ ਨਹਾ ਕੇ ਆ ਜਾਂਦਾ।
ਪਾਤਸ਼ਾਹ ਜੀ ਕਹਿੰਦੇ ਨੇ ਮੈਲ ਦੂਰ ਕਰਨੀ ਹੈ ਮਨ ਦੀ, ਮੈਲ ਦੂਰ ਕਰਨੀ ਹੈ ਜਿਹੜੀ ਅੰਦਰ ਜਨਮਾਂ ਜਨਮਾਂਤਰਾਂ ਦੀ ਲੱਗੀ ਹੋਈ ਹੈ, ਉਹ ਮੈਲ ਦੂਰ ਕਰਨੀ ਹੈ। ਤੇ ਉਹ ਮੈਲ ਪਾਣੀ ਦੇ ਨਾਲ ਬਿਲਕੁਲ ਵੀ ਦੂਰ ਨਹੀਂ ਹੋ ਸਕਦੀ, ਭਾਵੇਂ ਜਿਹੜੇ ਮਰਜ਼ੀ ਪਾਣੀ 'ਚ ਇਸ਼ਨਾਨ ਕਰ। ਪਾਣੀ ਨੇ ਅੰਦਰ ਦੀ ਮੈਲ ਦੂਰ ਨਹੀਂ ਕਰਨੀ। ਹਾਂ, ਤੂੰ ਗੁਰੂ ਦੇ ਨੇੜੇ ਆ ਗਿਆ, ਬਾਣੀ ਨੇ ਜ਼ਰੂਰ ਉਹ ਮੈਲ ਦੂਰ ਕਰ ਦੇਣੀ। ਬਾਣੀ ਦੇ ਨਾਲ ਹੋਣੀ ਹੈ, ਪਾਣੀ ਦੇ ਨਾਲ ਨਹੀਂ। ਉਹਦੇ ਲਈ ਕੀ ਕਰਨਾ ਪਵੇਗਾ? ਪਾਤਸ਼ਾਹ ਜੀ ਕਹਿੰਦੇ ਨੇ ਜੁੜਨਾ ਪਵੇਗਾ। ਮੋਤ ਪਲੀਤੀ ਕੱਪੜ ਹੋਏ, ਜੇ ਸਾਬੂਨ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ। ਮੈਲ ਕਾਹਦੀ ਹੈ? ਪਾਪਾਂ ਦੀ ਹੈ। ਮੈਲ ਕਾਹਦੀ ਹੈ? ਵਿਕਾਰਾਂ ਦੀ ਹੈ। ਮੈਲ ਕਾਹਦੀ ਹੈ? ਲਾਲਚ ਦੀ ਹੈ, ਮੋਹ ਦੀ ਹੈ, ਮਾਇਆ ਦੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਇਹ ਨਹੀਂ ਦੂਰ ਹੋ ਸਕਦੀ, ਭਾਵੇਂ ਅਠਾਹਠ ਤੀਰਥਾਂ ਦੇ ਤੂੰ ਇਸ਼ਨਾਨ ਕਰਕੇ ਆ ਜਾ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਓਤ ਮਤੀ ਸਾਲਾਹਣਾ ਸਚ ਨਾਮ ਗੁਣ ਤਾਸ। ਅੰਦਰ ਹੀ ਅੰਦਰ ਆਪਣੇ ਰੱਬ ਨੂੰ, ਪਰਮਾਤਮਾ ਨੂੰ ਸਲਾਹੁੰਦਾ ਹੈ, ਸਲਾਹਨਾ ਉਹਦੀ ਕਰਦਾ ਹੈ। ਪਾਤਸ਼ਾਹ ਜੀ ਤੇ ਸਾਨੂੰ ਆਪਣੀ ਕਾਇਆ ਬਾਰੇ ਦੱਸ ਰਹੇ ਨੇ ਕਿ ਜੇ ਗੁਰੂ ਨੂੰ ਮਿਲਣਾ ਹੈ, ਤੇਰੀ ਅੰਦਰ ਕਿਵੇਂ ਹੋਵੇ ਤੇਰਾ, ਤੂੰ ਆਪਣੇ ਅੰਦਰ ਨੂੰ ਕਿਵੇਂ ਦਾ ਲੈ ਕੇ ਆਣਾ ਹੈ, ਕਿਵੇਂ ਦਾ ਬਣਾਉਣਾ ਹੈ ਜੇ ਤੂੰ ਗੁਰੂ ਕੋਲ ਆ ਰਿਹਾ। ਬਾਬਾ ਹੋਰ ਮਤ ਹੋਰ ਹੋਰ, ਕਹਿੰਦੇ ਨੇ ਹੋਰ ਮਤਾਂ ਤੇ ਹੋਰ ਹੀ ਨੇ। ਜਦੋਂ ਤੱਕ ਗੁਰੂ ਵਾਲੀ ਮੱਤ ਨਹੀਂ ਲਵੇਗਾ, ਗੁਰਮਤ ਸਮਝ ਹੀ ਨਹੀਂ ਆਣੀ, ਗੁਰੂ ਦੀ ਗੱਲ ਸਮਝ ਹੀ ਨਹੀਂ ਆਣੀ। ਭਾਈ ਬਾਹਰ ਦੀਆਂ ਗੱਲਾਂ ਜਿਹੜੀਆਂ ਨੇ, ਹੋਰ ਮਤਾਂ ਨੇ, ਇਹ ਤੇ ਹੋਰ ਹੀ ਨੇ, ਤੈਨੂੰ ਹੋਰ ਹੀ ਪਾਸੇ ਲੈ ਕੇ ਜਾਣਗੀਆਂ। ਤੂੰ ਗੁਰੂ ਵਾਲੀ ਮੱਤ ਨੂੰ ਧਾਰਨ ਕਰ ਆ ਕੇ। ਅੱਛਾ ਜੀ ਕਹਿੰਦੇ ਜੇ ਸੋ ਵੇਰ ਕਮਾਈਐ ਕੂੜੈ ਕੂੜਾ ਜ਼ੋਰ। ਹੁਣ ਜਿੰਨਾ ਆਪਾਂ ਨਾਮ ਨੂੰ ਜਪਾਂਗੇ, ਓਨਾ ਨਾਮ ਉਹਦੇ ਵਿੱਚ ਬਰਕਤ ਪੈਂਦੀ ਚਲੀ ਜਾਣੀ ਹੈ। ਇਹੀ ਮਾੜੇ ਕਰਮ ਨੇ, ਜਿੰਨੇ ਮਾੜੇ ਕਰਮ ਕਰੇਗਾ ਉਹ ਮਾੜੇ ਕਰਮਾਂ ਦੇ ਵਿੱਚ ਵੀ ਤੇਰੀ ਬਰਕਤ ਪੈਣੀ ਹੈ, ਉਹਨਾਂ ਨੇ ਵੀ ਵਧਣਾ ਹੈ। ਜੋ ਮਾੜੇ ਕਰਮ ਕਰਕੇ ਖੱਟ ਰਿਹਾ, ਪਾਪ ਖੱਟ ਰਿਹਾ, ਬਰਕਤ ਉਹਨਾਂ 'ਚ ਵੀ ਪੈਣੀ ਹੈ। ਇਹ ਨਾ ਸੋਚੀਂ ਕਿ ਮਾੜੇ ਕਰਮ ਥੋੜੇ ਜਿਹੇ ਕਰ ਲਏ ਨੇ, ਥੋੜੇ ਹੀ ਰਹਿਣਗੇ, ਨਹੀਂ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਵੇਂ ਤੇ ਬੀਜ ਬੋ ਰਿਹਾ, ਹੁਣ ਬੀਜ ਕਿੰਨਾ ਕੁ ਹੁੰਦਾ ਹੈ ਖੇਤਾਂ 'ਚ ਆਪਾਂ ਬੀਜਦੇ ਹਾਂ, ਪਰ ਜਦੋਂ ਜਦੋਂ ਵੱਢਦੇ ਹਾਂ ਫਸਲ ਨੂੰ ਟਰਾਲੀ ਭਰ ਕੇ ਨਿਕਲਦੀ ਹੈ। ਪਿਆਰ ਵਾਲੇ, ਇਹੀ ਕਰਨਾ ਹੈ, ਇਹੀ ਹੁੰਦਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਕੂੜ ਖਾ ਰਿਹਾ, ਕੂੜ ਵਰਤ ਰਿਹਾ, ਕੂੜ ਦੇ ਵਿੱਚ ਡੁੱਬਾ ਹੋਇਆ ਹੈ, ਤੇ ਕੂੜ ਨੇ ਹੋਰ ਵੀ ਕੂੜ ਆਪਣੇ ਨਾਲ ਲਾ ਕੇ ਇਹਦਾ ਢੇਰ ਬਣਾ ਲੈਣਾ ਹੈ, ਵਧਣੀ ਹੈ, ਘਟਣੀ ਨਹੀਂ। ਫਿਰ ਠਹਿਰਾਓ ਦੇ ਕੇ ਕਹਿੰਦੇ ਨੇ ਪੂਜ ਲਗੈ ਪੀਰ ਆਖੀਐ ਸਭ ਮਿਲੈ ਸੰਸਾਰ। ਬਹੁਤੇ ਨੇ ਜਿਹੜੇ ਪੂਜਾ ਕਰਾ ਰਹੇ ਨੇ ਆਪਣੀ ਸੰਸਾਰ ਦੇ ਵਿੱਚ। ਇੱਥੇ ਵੀ ਪਾਤਸ਼ਾਹ ਜੀ ਬਹੁਤ ਡੂੰਘਾਈ ਦੀ ਗੱਲ ਕਰਨਗੇ। ਕਿਸੇ ਨੂੰ ਥੋੜੀ ਜਿਹੀ ਪ੍ਰਾਪਤੀ ਹੋ ਜਾਂਦੀ ਹੈ, ਪਿੱਛੇ ਆਪਾਂ ਜਪਜੀ ਸਾਹਿਬ ਸਰਵਣ ਕਰਕੇ ਆਏ, ਰਿੱਧੀਆਂ ਸਿੱਧੀਆਂ ਮੈਂ ਆਪ ਜੀ ਨੂੰ ਦੱਸੀਆਂ ਸੀ ਕਿਹੜੀਆਂ ਕਿਹੜੀਆਂ ਨੇ, ਪ੍ਰਾਪਤ ਲੋਕ ਕਰਦੇ ਨੇ ਤੇ ਉਹਨਾਂ 'ਚ ਹੀ ਉਲਝ ਕੇ ਰਹਿ ਜਾਂਦੇ ਨੇ। ਕਿਸੇ ਨੂੰ ਇੱਕ ਪ੍ਰਾਪਤ ਹੋ ਗਈ, ਕਿਸੇ ਨੂੰ ਦੋ ਪ੍ਰਾਪਤ ਹੋ ਗਈ, ਕਿਉਂਕਿ ਭਗਤੀ ਵਾਲੇ ਮਾਰਗ ਤੇ ਜਦੋਂ ਚੱਲਦੇ ਆ ਬਹੁਤ ਕੁਝ ਮਿਲਦਾ ਹੈ।
ਪਰ ਕੋਈ ਰਿੱਧੀਆਂ ਸਿੱਧੀਆਂ ਦੇ ਵਿੱਚ ਉਲਝ ਕੇ ਉੱਥੇ ਹੀ ਟਿਕ ਜਾਂਦਾ ਹੈ, ਕਿਸੇ ਨੂੰ ਧਨ ਮਿਲ ਗਿਆ ਉਹ ਉੱਥੇ ਰੁਕ ਗਿਆ, ਸਿਰੇ ਤੱਕ ਕੋਈ ਜਾਂਦਾ ਹੈ ਵਿਰਲਾ, ਭਾਗਾਂ ਵਾਲਾ, ਵਡਭਾਗਾ ਜਿਹੜਾ ਹੋਏਗਾ, ਇਹਨਾਂ ਦੀ ਪਰਵਾਹ ਨਹੀਂ ਉਹ ਕਰੇਗਾ, ਉਹ ਅੱਗੇ ਨੂੰ ਤੁਰਦਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਥੋੜੀ ਜਿਹੀ ਕਿਸੇ ਨੂੰ ਪ੍ਰਾਪਤੀ ਹੋ ਗਈ, ਉਹ ਆਪਣੇ ਆਪ ਨੂੰ ਪੀਰ ਅਖਵਾਉਣ ਲੱਗ ਜਾਂਦਾ ਹੈ। ਬੜੇ ਨੇ ਤੁਹਾਡੇ ਸਾਹਮਣੇ ਦੁਨੀਆ ਦੇ ਵਿੱਚ ਕਿੰਨੇ ਬਾਬੇ ਬੈਠੇ ਨੇ, ਰੋਜ਼ ਟੀਵੀ ਚਲਾਓ ਸਾਹਮਣੇ ਆਈ ਜਾਂਦਾ ਇੱਕ ਅੱਧਾ। ਪਾਤਸ਼ਾਹ ਜੀ ਕਹਿੰਦੇ ਨੇ ਪੂਜ ਲੱਗਿਆ ਪੀਰ ਆਖੀਐ, ਆਪਣੀ ਪੂਜਾ ਕਰਾਉਂਦੇ ਨੇ, ਸੰਸਾਰ ਦੇ ਲੋਕ ਉਹਨਾਂ ਦੇ ਕੋਲ ਆਉਂਦੇ ਨੇ, ਉਹਨਾਂ ਕੋਲ ਝੁਕਦੇ ਨੇ। ਪਾਤਸ਼ਾਹ ਜੀ ਕਹਿੰਦੇ ਨੇ ਨਾਉ ਸਦਾਈ ਆਪਣਾ ਹੋਵੈ ਸਿੱਧ ਸੁਮਾਰ, ਆਪਣਾ ਨਾਂ ਸੰਸਾਰ ਦੇ ਵਿੱਚ ਪਰਚਾਉਂਦਾ ਹੈ ਕਿ ਮੇਰੇ ਵਰਗਾ ਕੋਈ ਹੋਰ ਹੈ ਹੀ ਨਹੀਂ, ਮੇਰੇ ਕੋਲ ਬੜਾ ਕੁਝ ਹੈ, ਬੜਾ ਕੁਝ ਮੇਰੇ ਕੋਲ ਹੈ। ਲੋਕ ਜਾਂਦੇ ਨੇ ਉੱਥੇ ਸਿਰ ਰਗੜਦੇ ਨੇ, ਮੱਥਾ ਰਗੜਦੇ ਨੇ, ਆਪਣੇ ਆਪ ਨੂੰ ਸਿੱਧ ਕਰਕੇ ਸੁਮਾਰ ਕਰ ਦਿੰਦਾ ਹੈ, ਮਸ਼ਹੂਰ ਕਰ ਦਿੰਦਾ ਹੈ ਕਿ ਮੇਰੇ ਵਰਗਾ ਸਿੱਧ ਹੀ ਨਹੀਂ ਕੋਈ ਹੈਗਾ। ਅੱਜ ਵੀ ਬਾਬੇ ਬੜੇ ਮਿਲ ਜਾਣੇ ਜਿਹੜੇ ਪੈਰਾਂ 'ਚ ਮੱਥਾ ਟਿਕਾਉਂਦੇ ਨੇ ਤੇ ਜਾਂਦੇ ਨੇ। ਸਾਡੇ ਦੇਸ਼ 'ਚ ਭੇਡ ਚਾਲ ਬੜੀ ਹੈ, ਗੁਰੂ ਨੂੰ ਛੱਡ ਕੇ ਦੇਹਧਾਰੀਆਂ ਕੋਲ ਆਪਾਂ ਚਲੇ ਜਾਂਦੇ ਹਾਂ। ਕੀ ਮਿਲਦਾ ਹੈ ਉੱਥੇ? ਕੁਝ ਨਹੀਂ ਮਿਲਦਾ ਪਿਆਰ ਵਾਲੇ। ਉਹ ਆਪ ਦੁਖੀ ਨੇ, ਉਹਨਾਂ ਦੀ ਜ਼ਿੰਦਗੀ ਫਰੋਲ ਕੇ ਵੇਖਿਓ ਕਦੀ, ਉਹ ਆਪ ਦੁਖੀ ਹੋ ਕੇ ਬਾਬੇ ਬਣੇ ਹੋਏ ਨੇ ਪਿਆਰ ਵਾਲੇ। ਕੱਖ ਨਹੀਂ ਉਹਨਾਂ ਨੂੰ ਪਤਾ ਹੁੰਦਾ। ਹਾਂ, ਸਾਰੇ ਨਹੀਂ ਅਸੀਂ, ਜੁੜੀ ਹੋਈਆਂ ਰੂਹਾਂ ਬੜੀਆਂ ਨੇ, ਸਾਰੇ ਇੱਕੋ ਜਿਹੇ ਨਹੀਂ ਹੈਗੇ, ਜੁੜੀਆਂ ਹੋਈਆਂ ਰੂਹਾਂ ਬੜੀਆਂ ਨੇ, ਪਰ ਜਿਹੜੀ ਜੁੜੀ ਹੋਏਗੀ ਉਹ ਤੈਨੂੰ ਗੁਰਬਾਣੀ ਦੇ ਨਾਲ ਜੁੜੇਗੀ। ਜਿਹੜਾ ਕੋਈ ਜੁੜਿਆ ਹੋਏਗਾ, ਸੱਚਾ ਹੋਏਗਾ, ਉਹ ਆਪਣੇ ਆਪ ਦੇ ਨਾਲ ਕਦੇ ਨਹੀਂ ਜੁੜੇਗਾ। ਉਹ ਕਹੇਗਾ ਨਹੀਂ ਭਾਈ, ਗੁਰਬਾਣੀ ਪੜ੍ਹਿਆ ਕਰ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜ, ਉਹਨੇ ਹੀ ਤੇਰੀ ਬੇੜੀ ਨੂੰ ਪਾਰ ਲਾਉਣਾ ਹੈ, ਮੇਰੇ ਨਾਲ ਜੁੜ ਕੇ ਕੁਝ ਨਹੀਂ ਤੈਨੂੰ ਮਿਲਣਾ। ਉਹਨੇ ਇਹੀ ਗੱਲ ਕਹਿਣੀ ਹੈ। ਇੱਥੇ ਵੀ ਪਾਤਸ਼ਾਹ ਜੀ ਕਹਿੰਦੇ ਨੇ ਆਪਣੇ ਆਪ ਨੂੰ ਪੀਰ ਅਖਵਾਉਂਦਾ ਹੈ, ਥੋੜ੍ਹੀ ਜਿਹੀ ਪ੍ਰਾਪਤੀ ਹੋ ਗਈ, ਸੰਸਾਰ ਦੇ ਲੋਕਾਂ ਕੋਲੋਂ ਮੱਥੇ ਟਿਕਵਾਉਂਦਾ ਹੈ, ਆਪਣੇ ਆਪ ਨੂੰ ਸਿੱਧ ਕਰਕੇ ਸੁਮਾਰ ਕਰ ਦਿੱਤਾ, ਮਸ਼ਹੂਰ ਕਰ ਦਿੱਤਾ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਜਾਂ ਪਤ ਲੇਖੈ ਨਾ ਪਵੈ ਸਦਾ ਪੂਜ ਖੁਆਰ। ਜਦੋਂ ਉਹਦਾ ਲੇਖਾ ਹੋਣਾ ਹੈ ਤੇ ਉਸ ਦੀ ਦਰਗਾਹ ਦੇ ਵਿੱਚ ਉਹਦੀ ਇੱਜ਼ਤ ਕੋਈ ਨਹੀਂ ਫਿਰ ਪੈਣੀ, ਉੱਥੇ ਪੁੱਛਣ ਵਾਲਾ ਕੋਈ ਨਹੀਂ ਹੋਏਗਾ, ਕਿਉਂਕਿ ਉਹ ਸੰਸਾਰ ਦੀ ਹੀ ਸ਼ਾਨੋ ਸ਼ੌਕਤ ਦੇ ਵਿੱਚ ਉਲਝ ਕੇ ਰਹਿ ਗਿਆ। ਸੰਸਾਰ ਦੀ ਵਡਿਆਈ ਨੂੰ ਉਹਨੇ ਸੱਚ ਮੰਨ ਲਿਆ, ਜਦ ਕਿ ਵਡਿਆਈ ਚਾਹੀਦੀ ਸੀ ਦਰਗਾਹ ਦੇ ਵਿੱਚ ਰੱਬ ਦੇ ਕੋਲ ਜਾ ਕੇ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲਈ, ਪੜ੍ਹ ਕੇ ਆਇਆ ਪਿੱਛੇ ਪਿਆਰ ਵਾਲੇ ਜਪਜੀ ਸਾਹਿਬ। ਜੇ ਤਿਸ ਨਦਰ ਨ ਆਵਈ ਤਾਂ ਵਾਤ ਨਾ ਪੁੱਛੈ ਕਿ। ਕਹਿੰਦੇ ਨੇ ਚੰਗਾ ਨਾਂ ਰਖਾ ਲਿਆ, ਮਸ਼ਹੂਰ ਹੋ ਗਿਆ, ਚਾਰ ਚੁਫੇਰੇ ਚੰਗੀ ਪੋਜੀਸ਼ਨ ਤੇ ਪਹੁੰਚ ਗਿਆ, ਚੰਗਾ ਨਾਂ ਸਾਰੀ ਦੁਨੀਆ ਜਾਣਦੀ ਹੈ, ਪਰ ਪਾਤਸ਼ਾਹ ਜੀ ਕਹਿੰਦੇ ਨੇ ਜੇ ਤੈਨੂੰ ਰੱਬ ਹੀ ਨਹੀਂ ਚੇਤੇ ਆ ਰਿਹਾ, ਪਰਮਾਤਮਾ ਹੀ ਚੇਤੇ ਨਹੀਂ ਆ ਰਿਹਾ, ਤੇ ਉਹਦੀ ਦਰਗਾਹ 'ਚ ਤੇਰੀ ਗੱਲ ਕਿਸੇ ਨੇ ਨਹੀਂ ਪੁੱਛਣੀ। ਇਹੀ ਗੱਲ ਇੱਥੇ ਵੀ ਪਾਤਸ਼ਾਹ ਜੀ ਕਰਦੇ ਨੇ ਕਿ ਖੁਆਰ ਹੋਏਗਾ, ਆਪਣੀ ਪੂਜਾ ਜਿਹੜਾ ਕਰਾ ਰਿਹਾ ਉਹਨੇ ਖੁਆਰ ਹੋਣਾ ਹੈ।
ਉਹਨੇ ਖੁਆਰ ਹੋਣਾ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੁਰੇ ਜਾ ਰਹੇ ਨੇ ਸਿੱਖਾਂ ਦੇ ਨਾਲ, ਤੇ ਰਾਹ ਦੇ ਵਿੱਚ ਇੱਕ ਸੱਪ ਹੈ ਜਿਹਨੂੰ ਕੀੜੇ, ਛੋਟੇ ਛੋਟੇ ਕੀੜੀਆਂ ਖਿੱਚ ਕੇ ਲੈ ਕੇ ਜਾ ਰਹੀਆਂ ਸੀ। ਤੇ ਸਿੱਖ ਪੁੱਛਦੇ ਨੇ, ਪਾਤਸ਼ਾਹ ਜੀ, ਇਹ ਕੀ ਕੌਤਕ ਹੈ? ਇੰਨਾ ਵੱਡਾ ਸੱਪ, ਇਹਨੂੰ ਕੀੜੀਆਂ ਜਿਹੜੀਆਂ ਨੇ ਘਸੀਟ ਕੇ ਲੈ ਕੇ ਜਾ ਰਹੀਆਂ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ, ਇਹ ਕਿਸੇ ਵੇਲੇ ਸਾਧ ਸੀ ਤੇ ਜਿਹੜੀਆਂ ਕੀੜੀਆਂ ਨੇ ਇਹਦੀਆਂ ਚੇਲੇ ਸੀ ਇਹ ਸਾਰੇ। ਇਹਨੇ ਇਹਨਾਂ ਦੀ ਜ਼ਿੰਦਗੀ ਨੂੰ ਬੜਾ ਖੁਆਰ ਕੀਤਾ, ਇਹਨਾਂ ਦੀ ਜ਼ਿੰਦਗੀ ਦੀਆਂ ਕੀਮਤੀਆਂ ਸਵਾਸਾਂ ਬੜੀਆਂ ਲੁੱਟੀਆਂ ਨੇ। ਇਹਨੇ ਇਹਨਾਂ ਦੀ ਜ਼ਿੰਦਗੀ ਦੀਆਂ ਸਵਾਸਾਂ ਖਾਈਆਂ ਨੇ, ਇਹਨਾਂ ਦੀ ਜ਼ਿੰਦਗੀ ਖਾਈ ਹੈ। ਹੁਣ ਇਹ ਕੀੜੀਆਂ ਇਹਨੂੰ ਖਾਣਗੀਆਂ, ਇਹਨਾਂ ਨੇ ਇਹਨੂੰ ਖਾਣਾ ਹੈ। ਘੁੰਮ ਕੇ ਸਮਾਂ ਉੱਥੇ ਹੀ ਆ ਜਾਂਦਾ ਪਿਆਰ ਵਾਲਿਓ, ਸਭ ਕੁਝ ਘੁੰਮ ਰਿਹਾ ਹੈ। ਜਿੱਥੋਂ ਆਪਾਂ ਸ਼ੁਰੂ ਹੁੰਦੇ ਹਾਂ ਵਾਪਸ ਉੱਥੇ ਹੀ ਆ ਜਾਂਦੇ ਹਾਂ। ਅੱਜ ਜਿਹੜੇ ਕਰਮ ਅਸੀਂ ਕਮਾ ਰਹੇ ਹਾਂ, ਇਹ ਘੁੰਮ ਕੇ ਉੱਥੇ ਹੀ ਆਣਾ ਹੈ, ਫਲ ਉੱਥੇ ਹੀ ਆ ਕੇ ਫਿਰ ਸਾਨੂੰ ਮਿਲ ਜਾਣਾ ਹੈ। ਬਾਦਸ਼ਾਹ ਜੀ ਕਹਿੰਦੇ ਨੇ ਖੁਆਰ ਹੋਏਗਾ। ਜਿਨ ਕਉ ਸਤਿਗੁਰ ਥਾਪਿਆ ਤਿਨ ਮੇਟ ਨਾ ਸਕੈ ਕੋਈ। ਦੂਜੇ ਪਾਸੇ ਉਹ ਨੇ ਜਿਨ੍ਹਾਂ ਨੂੰ ਸਤਿਗੁਰਾਂ ਨੇ ਥਾਪਿਆ ਹੈ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਮੈਂ ਸਵਾਰਿਆ। ਉਹ ਅਟਲ ਹੋ ਗਏ ਪਿਆਰ ਵਾਲਿਓ। ਜਿਨ੍ਹਾਂ ਨੇ ਗੁਰੂ ਜਿਨ੍ਹਾਂ ਨੂੰ ਗੁਰੂ ਨੇ ਆਪ ਥਾਪਿਆ, ਉਹਨਾਂ ਨੂੰ ਕੋਈ ਨਹੀਂ ਮਿਟਾ ਸਕਦਾ, ਉਹਨਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ। ਥਾਂ ਥਾਂ ਤੇ ਘੁੰਗਣੀਆਂ ਵੇਚਣ ਵਾਲਾ, ਫਾਟੇ ਕੱਪੜਿਆਂ ਵਾਲਾ ਪਿਆਰ ਵਾਲਿਓ ਆਵਾਜ਼ਾਂ ਮਾਰ ਮਾਰ ਕੇ ਕਹਿੰਦਾ ਸੀ ਘੁੰਗਣੀਆਂ ਲੈ ਲਓ। ਅੱਜ ਲੋਕ ਉਹਨੂੰ ਆਵਾਜ਼ਾਂ ਮਾਰਦੇ ਨੇ, ਰਾਮਦਾਸ ਪਾਤਸ਼ਾਹ ਜੀ, ਧੰਨ ਗੁਰੂ ਪਾਤਸ਼ਾਹ ਜੀ, ਸਾਡੀ ਝੋਲੀ ਭਰੋ। ਜਿਹੜਾ ਆਪਣੀ ਝੋਲੀ 'ਚ ਪਾ ਕੇ ਕਦੇ ਘੁੰਗਣੀਆਂ ਵੇਚਦਾ ਸੀ, ਅੱਜ ਲੋਕ ਉਹਦੀ ਦਰ ਤੇ ਝੋਲੀਆਂ ਅੱਡ ਰਹੇ ਨੇ। ਕਿਹਨੇ ਥਾਪਿਆ ਹੈ? ਗੁਰੂ ਨੇ ਥਾਪਿਆ ਹੈ। ਕਿਉਂ ਥਾਪਿਆ ਹੈ? ਸੇਵਾ ਕਮਾਈ ਹੈ, ਘਾਲ ਕਮਾਈ ਹੈ, ਗੁਰੂ ਦਾ ਹੁਕਮ ਮੰਨਣਾ ਸਿੱਖਿਆ ਹੈ, ਫਿਰ ਉਹਨਾਂ ਨੂੰ ਗੁਰੂ ਨੇ ਥਾਪ ਦਿੱਤਾ। ਤੇ ਜਿਨ੍ਹਾਂ ਨੂੰ ਗੁਰੂ ਥਾਪਦਾ ਹੈ ਉਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ। ਭਾਵੇਂ ਲੱਖਾਂ ਕੋਸ਼ਿਸ਼ਾਂ ਹੋਈਆਂ ਨੇ ਹਰਿਮੰਦਰ ਸਾਹਿਬ ਨੂੰ ਮਿਟਾਉਣ ਦੀ, ਮਿਟਾ ਸਕਿਆ ਕੋਈ? ਕੋਈ ਨਹੀਂ ਮਿਟਾ ਸਕਿਆ। ਮਿਟਾਉਣ ਵਾਲੇ ਮਿਟ ਗਏ ਨੇ, ਢਾਣ ਵਾਲੇ ਆਪ ਢਹਿ ਗਏ ਨੇ, ਜ਼ਿੰਦਗੀ ਉਹਨਾਂ ਦੀ ਖਤਮ ਹੋ ਗਈ ਹੈ, ਪਰ ਉਹ ਨਹੀਂ ਉਹਨਾਂ ਨੂੰ ਮਿਟਾ ਸਕੇ, ਉਹ ਅਟਲ ਨੇ। ਜਾ ਮਤ ਲੇਖੈ ਨਾ ਪਵੈ ਸਭਾ ਪੂਜ ਖੁਆਰ, ਜਿਨ ਕੋ ਸਤਿਗੁਰ ਥਾਪਿਆ ਤਿਨ ਮੇਟ ਨ ਸਕੈ ਕੋਏ। ਉਹਨਾਂ ਅੰਦਰ ਨਾਮ ਨਿਧਾਨ ਹੈ, ਨਾਮੋਂ ਪ੍ਰਗਟ ਹੋਏ। ਕਿਉਂ ਨਹੀਂ ਮਿਟਾ ਸਕਦਾ ਉਹਨਾਂ ਨੂੰ ਕੋਈ? ਕਿਉਂਕਿ ਉਹਨਾਂ ਦੇ ਅੰਦਰ ਨਾਮ ਦਾ ਖਜ਼ਾਨਾ ਹੈ, ਉਹਨਾਂ ਦੇ ਅੰਦਰ ਨਾਮ ਦਾ ਖਜ਼ਾਨਾ ਹੈ ਤੇ ਉਹਨਾਂ ਦੇ ਅੰਦਰੋਂ ਨਾਮ ਹੀ ਪ੍ਰਗਟ ਹੁੰਦਾ ਹੈ। ਚਾਰ ਦਰਵਾਜ਼ੇ ਰੱਖ ਦਿੱਤੇ ਪਾਤਸ਼ਾਹ ਜੀ ਨੇ ਹਰਿਮੰਦਰ ਸਾਹਿਬ ਦੇ। ਕਹਿੰਦੇ ਆਓ ਜਿਹੜਾ ਮਰਜ਼ੀ, ਕਿਸੇ ਨੂੰ ਮਨਾਹੀ ਨਹੀਂ, ਕੋਈ ਵੀ ਆਏ, ਸਾਰਿਆਂ ਦੀ ਬੰਦਨਾ ਪ੍ਰਵਾਨ ਹੈ, ਸਾਰਿਆਂ ਦੀ ਨਮਸਕਾਰ ਪ੍ਰਵਾਨ ਹੈ, ਆਓ। ਪਰ ਆਣਾ ਕੀ ਹੈ? ਪੌੜੀਆਂ ਉਤਰ ਕੇ ਜਾਂਦੇ ਆ ਪਿਆਰ ਵਾਲੇ, ਦਰਬਾਰ ਸਾਹਿਬ ਜਾਂਦੇ ਆ ਨਾ ਆਪਾਂ ਸਾਰੇ, ਪੌੜੀਆਂ ਉਤਰ ਕੇ ਜਾਂਦੇ ਆ। ਜਿੱਥੇ ਦੂਜੇ ਗੁਰੂ ਘਰਾਂ 'ਚ ਪੌੜੀਆਂ ਚੜ੍ਹ ਕੇ ਜਾਈਦਾ, ਦਰਬਾਰ ਸਾਹਿਬ ਪੌੜੀਆਂ ਉਤਰ ਕੇ ਜਾਈਦਾ। ਇਹ ਕਿਹਦਾ ਪ੍ਰਤੀਕ ਹੈ? ਕਿ ਨੀਵਾਂ ਹੋ ਕੇ ਆ, ਨਿਮਾਣਾ ਹੋ ਕੇ ਆ, ਤਾਂ ਹੀ ਕੁਝ ਝੋਲੀ 'ਚ ਪੈਣਾ ਹੈ। ਜੇ ਅਹੰਕਾਰ ਦੇ ਵਿੱਚ ਆਏਗਾ, ਕੱਖ ਨਹੀਂ ਮਿਲਣਾ। ਨਿਮਾਣਾ ਹੋ ਕੇ ਆਏਗਾ, ਬੜਾ ਕੁਝ ਮਿਲ ਜਾਣਾ ਹੈ। ਜਿਹੜੇ ਨਿਮਾਣੇ ਹੁੰਦੇ ਨੇ, ਉਹਨਾਂ ਨੂੰ ਗੁਰੂ ਥਾਪਦਾ ਹੈ, ਤੇ ਫਿਰ ਜਿਨ੍ਹਾਂ ਨੂੰ ਗੁਰੂ ਥਾਪਦਾ ਹੈ, ਉਹਨਾਂ ਦੇ ਅੰਦਰ ਨਾਮ ਦਾ ਖਜ਼ਾਨਾ ਬਸ ਜਾਂਦਾ ਹੈ, ਉਹਨਾਂ ਦੇ ਅੰਦਰ ਨਾਮ ਪ੍ਰਗਟ ਹੋ ਜਾਂਦਾ ਹੈ। ਨਾਉ ਪੂਜੀਐ ਨਾਉ ਮੰਨੀਐ ਅਖੰਡ ਸਦਾ ਸੱਚ ਸੋਏ। ਜ਼ੋਰ ਦੇ ਕੇ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਭਾਈ, ਕਿਸੇ ਦੇਹਧਾਰੀ ਦੇ ਚੱਕਰ 'ਚ ਨਹੀਂ ਪੈਣਾ, ਕਿਸੇ ਪੱਥਰਾਂ ਦੇ ਚੱਕਰ 'ਚ ਨਹੀਂ ਪੈਣਾ, ਕਿਤੇ ਵੀ ਮੱਥਾ ਨਹੀਂ ਰਗੜਨਾ। ਨਾਮ ਨੂੰ ਹੀ ਸਭ ਕੁਝ ਬਣਾ, ਨਾਮ ਨੂੰ ਹੀ ਪੂਜ। ਪੂਜਣਾ ਕੀ ਹੈ? ਅੰਦਰ ਹੀ ਅੰਦਰ ਸਿਮਰਨ ਸਾਡੇ ਚੱਲਦਾ ਹੈ। ਸਿਮਰਨ ਕਰਨਾ, ਨਾਮ ਨੂੰ ਪੂਜ, ਨਾਮ ਨੂੰ ਹੀ ਮੰਨ, ਉਸ ਅਕਾਲ ਪੁਰਖ ਨੂੰ ਮੰਨ। ਕਿਉਂ ਮੰਨਣਾ ਹੈ? ਅਖੰਡ ਸਦਾ ਸੱਚ ਸੋਏ। ਜਿਹੜਾ ਅਖੰਡ ਹੈ, ਖੰਡਿਤ ਨਹੀਂ ਹੁੰਦਾ, ਜਿਹੜਾ ਸਥਿਰ ਹੈ, ਕਦੇ ਮਿਟਦਾ ਨਹੀਂ, ਜਿਹੜਾ ਅਜੂਨੀ ਸੈਭੰ ਹੈ, ਜਿਹੜਾ ਜੂਨਾਂ ਦੇ ਵਿੱਚ ਨਹੀਂ ਆਉਂਦਾ, ਉਹਨੂੰ ਜਪ। ਉਹ ਸੱਚ ਹੈ, ਅਸਥਿਰ ਹੈ, ਅਖੰਡ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਖੇਹੂ ਖੇਹ ਰਲਾਈਐ ਤਾਂ ਜਿਉ ਕੇਹਾ ਹੋਏ। ਇਹ ਜਿਹੜਾ ਤਨ ਮਿਲਿਆ, ਸਭ ਕੁਝ ਖੇਹ ਹੋ ਜਾਣਾ ਪਿਆਰ ਵਾਲੇ, ਇੱਕ ਦਿਨ ਖੇਹ ਹੋ ਜਾਣਾ, ਖਤਮ ਹੋ ਜਾਣਾ ਹੈ, ਮਿੱਟੀ ਦੇ ਵਿੱਚ ਅਸੀਂ ਰੁਲ ਜਾਣਾ ਹੈ। ਤੇ ਰੁਲਣਗੇ ਕਿਹੜੇ? ਇੱਜ਼ਤ ਕਿਹਨਾਂ ਦੀ ਪਵੇਗੀ? ਜਿਨ੍ਹਾਂ ਨੇ ਨਾਮ ਜਪਿਆ, ਬੰਦਗੀ ਕੀਤੀ। ਫਿਰ ਉਹ ਨਹੀਂ ਕਹਿੰਦੇ, ਉਹ ਕਹਿੰਦੇ ਨੇ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰਉ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ। ਉਹਨਾਂ ਨੂੰ ਪਰਵਾਹ ਨਹੀਂ ਹੁੰਦੀ, ਪਰਵਾਹ ਉਹਨਾਂ ਨੂੰ ਹੁੰਦੀ ਹੈ ਜਿਹੜੇ ਪਾਪ ਕਰਦੇ ਨੇ, ਜਿਨ੍ਹਾਂ ਨੇ ਕਦੇ ਨਾਂ ਹੀ ਨਹੀਂ ਜਪਿਆ, ਬੰਦਗੀ ਨਹੀਂ ਕੀਤੀ, ਸਿਆਣਪਾਂ ਬੜੀਆਂ ਕਰਦੇ ਨੇ, ਚਲਾਕੀਆਂ ਬੜੀਆਂ ਕਰਦੇ ਨੇ ਪਿਆਰ ਵਾਲੇ। ਚਲਾਕੀਆਂ ਕਿਹੜੇ ਕਰਦੇ ਨੇ? ਜਿਹੜੇ ਅਹੰਕਾਰੀ ਨੇ। ਸਿਆਣਪਾਂ ਕਿਹੜੇ ਵਰਤਦੇ ਨੇ? ਜਿਹੜੇ ਆਪਣੇ ਅੰਦਰ ਹੀ ਅੰਦਰ ਸਿਆਣੇ ਬਣਦੇ ਨੇ। ਪਾਤਸ਼ਾਹ ਜੀ ਅਗਲੀ ਗੱਲ ਇਹੀ ਕਰਦੇ ਨੇ, ਜਲੀਆਂ ਸਭ ਸਿਆਣਪਾਂ ਉੱਠੀ ਚੱਲਿਆ ਰੋਏ। ਕਹਿੰਦਾ ਬੜੀਆਂ ਸਿਆਣਪਾਂ ਕੀਤੀਆਂ ਜ਼ਿੰਦਗੀ ਦੇ ਵਿੱਚ ਰਹਿੰਦਿਆਂ, ਗੁਰੂ ਦੇ ਚਰਨਾਂ 'ਚ ਤੇ ਆਇਆ ਨਹੀਂ, ਦੂਜਿਆਂ ਨੂੰ ਮੱਤ ਦਿੰਦਾ ਰਿਹਾ, ਦੂਜਿਆਂ ਦੂਜਿਆਂ ਨੂੰ ਸਿਆਣਪਾਂ ਦਿੰਦਾ ਰਿਹਾ। ਪਰ ਇੱਥੇ ਪਾਤਸ਼ਾਹ ਜੀ ਫੇਰ ਜਪਜੀ ਸਾਹਿਬ ਦੇ, ਜਪਜੀ ਸਾਹਿਬ ਪਿਆਰ ਵਾਲਿਓ ਜੜ ਹੈ ਗੁਰਬਾਣੀ ਦੀ। ਜਿਨ੍ਹਾਂ ਨੂੰ ਜਪਜੀ ਸਾਹਿਬ ਆ ਗਿਆ, ਜਿਨ੍ਹਾਂ ਨੇ ਜਪਜੀ ਸਾਹਿਬ ਸਮਝ ਲਿਆ, ਉਹਨਾਂ ਨੇ ਗੁਰਬਾਣੀ ਨੂੰ ਸਮਝ ਲਿਆ। ਉੱਥੇ ਵੀ ਪਾਤਸ਼ਾਹ ਜੀ ਕਹਿੰਦੇ ਨੇ, ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਕਹਿੰਦੇ ਨੇ ਇੱਕ ਵੀ ਨਾਲ ਨਹੀਂ ਚੱਲਣੀ, ਭਾਵੇਂ ਜਿੰਨਾ ਮਰਜ਼ੀ ਤੂੰ ਸਿਆਣਾ ਹੋ ਜਾ, ਜਿੰਨੀ ਮਰਜ਼ੀ ਸਿਆਣਪ ਕਰ। ਇੱਥੇ ਵੀ ਪਾਤਸ਼ਾਹ ਜੀ ਕਹਿੰਦੇ ਤੇਰੀਆਂ ਸਿਆਣਪਾਂ ਸਾਰੀਆਂ ਜਲ ਜਾਣਗੀਆਂ, ਖਤਮ ਹੋ ਜਾਣਗੀਆਂ, ਤੇ ਤੂੰ ਇੱਕ ਦਿਨ ਸੰਸਾਰ ਤੋਂ ਚਲੇ ਜਾਣਾ ਹੈ ਤੇ ਫਿਰ ਰੋਏਗਾ, ਪਛਤਾਏਗਾ। ਕਿਉਂ? ਕਿਉਂਕਿ ਸਮਝ ਆ ਜਾਏਗੀ ਗੱਲ ਕਿ ਮੈਂ ਸਾਰੀ ਜ਼ਿੰਦਗੀ ਖੁਆਰ ਹੋ ਲਿਆ, ਜੋ ਕੰਮ ਕਰਨ ਆਇਆ ਸੀ ਉਹ ਨਹੀਂ ਕਰ ਸਕਿਆ। ਨਾਨਕ ਨਾਮ ਵਿਸਾਰੀਐ ਦਰ ਗਿਆ ਕਿਆ ਹੋਏ। ਜਿਨ੍ਹਾਂ ਨੇ ਨਾਮ ਨੂੰ ਵਿਸਾਰ ਦਿੱਤਾ, ਬੰਦਗੀ ਨੂੰ ਵਿਸਾਰ ਦਿੱਤਾ, ਪਾਤਸ਼ਾਹ ਜੀ ਕਹਿੰਦੇ ਨੇ ਜਦੋਂ ਉਹ ਦਰ ਤੇ ਜਾਣਗੇ ਜਿੱਥੇ ਲੇਖਾ ਹੋਣਾ ਹੈ, ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਜਦੋਂ ਲੇਖਾ ਹੋਣਾ ਉੱਥੇ ਫਿਰ ਉਹ ਮੂੰਹ ਵਿਖਾਣ ਜੋਗੇ ਨਹੀਂ ਹੁੰਦੇ। ਪਾਤਸ਼ਾਹ ਜੀ ਕਹਿੰਦੇ ਨੇ ਉਹ ਫਿਰ ਤੜਫਦੇ ਨੇ, ਉਹਨਾਂ ਦਾ ਕੀ ਹੋਏਗਾ ਕੋਈ ਨਹੀਂ ਜਾਣਦਾ। ਪਿਆਰ ਵਾਲਿਓ, ਉਹ ਰੁਲਦੇ ਨੇ ਸੰਸਾਰ ਦੇ ਵਿੱਚ, ਦੁਬਾਰੇ ਫਿਰ ਜੂਨੀਆਂ ਦੇ ਵਿੱਚ ਆਉਂਦੇ ਨੇ, ਪਤਾ ਨਹੀਂ ਕਿੰਨੀਆਂ ਜੂਨੀਆਂ ਵਿੱਚ ਭਟਕ ਕਰਕੇ ਇੱਥੇ ਆਪਾਂ ਪਹੁੰਚਦੇ ਹਾਂ। ਮਨੁੱਖਾ ਦੇਹ ਸਾਨੂੰ ਮਿਲਦੀ ਹੈ। ਇਸ ਮਨੁੱਖਾ ਦੇਹ ਦਾ ਇੱਕੋ ਮਕਸਦ ਸੀ, ਭਈ ਪ੍ਰਾਪਤ ਮਾਨੁਖ ਦੇਹੁ ਵਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਪਰ ਇਹ ਮਕਸਦ ਆਪਾਂ ਸਾਰੇ ਭੁੱਲੀ ਬੈਠੇ ਹਾਂ। ਹੋਰ ਬੜੇ ਮਕਸਦ ਦੁਨਿਆਵੀ ਸਾਨੂੰ ਯਾਦ ਨੇ, ਪਰ ਇਹ ਮਕਸਦ ਜਿਹੜਾ ਅਸੀਂ ਲੈ ਕੇ ਆਏ ਸੀ, ਜਿਹੜਾ ਕੰਮ ਅਸੀਂ ਕਰਨ ਆਏ ਸੀ, ਉਹ ਅਸੀਂ ਭੁੱਲ ਗਏ ਹਾਂ, ਚੇਤੇ ਹੀ ਨਹੀਂ ਸਾਨੂੰ ਰਿਹਾ। ਕਿਉਂਕਿ ਸੰਸਾਰ ਦੀ ਖੇਡ ਹੀ ਐਸੀ ਹੈ, ਇੰਨਾ ਮਨ ਨੂੰ ਆਪਣੇ ਵੱਲ ਖਿੱਚਦੀ ਹੈ, ਇਹ ਰੱਬ ਵੱਲ ਸਾਨੂੰ ਜਾਣ ਹੀ ਨਹੀਂ ਦਿੰਦੀ ਪਿਆਰ ਵਾਲਿਓ। ਪਰ ਹਾਂ, ਜੇ ਤੁਸੀਂ ਨਿਤਨੇਮ ਕਰਦੇ ਹੋ, ਬਾਣੀ ਦੇ ਨਾਲ ਜੁੜਦੇ ਹੋ, ਖੇਡ ਫਿਰ ਤੁਹਾਨੂੰ ਸਮਝ ਆ ਜਾਂਦੀ ਹੈ ਅਸਲ ਦੇ ਵਿੱਚ ਸੰਸਾਰ ਦੀ ਖੇਡ ਹੈ ਕੀ। ਬਹੁਤ ਸੋਹਣਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਮਝਾਇਆ, ਮੈਸੇਜ ਦਿੱਤਾ। ਕੋਸ਼ਿਸ਼ ਕਰੀਏ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਸਤਿਗੁਰੂ ਜੀ ਦੱਸਦੇ ਨੇ ਜ਼ਿੰਦਗੀ ਦੇ ਵਿੱਚ ਲੈ ਕੇ ਆਈਏ, ਧਾਰਨ ਕਰੀਏ। ਗੁਰੂ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ, ਆ ਕੇ ਝੋਲੀ ਅੱਡ ਕੇ ਮੰਗ ਲਈਏ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।